ਦੇ ਜਿਹੜੇ ਪੁੱਤ ਧੀ ਨੇ, ਉਹ ਨੌਕਰੀਆਂ ਤੇ ਵੀ ਜਾ ਰਹੇ ਨੇ। ਇੱਕ ਪ੍ਰਾਈਵੇਟ
ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਲਾਲਜੀਤ ਭੁੱਲਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
PRTC ਮੈਨੇਜਮੈਂਟ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੀਆਰਟੀਸੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਚੇਅਰਮੈਨ ਪੀਆਰਟੀਸੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡਾ
ਕਿਲੋਮੀਟਰ ਬੱਸਾਂ ਦਾ ਕੁਹਾੜਾ ਲੈ ਕੇ ਆ ਰਹੀ ਹੈ। ਇਹ ਕਿਲੋਮੀਟਰ ਇੱਕ ਪ੍ਰਾਈਵੇਟ ਮਾਲਕ ਦੀ ਬੱਸ ਹੈ, ਇਹਦੇ ਵਿੱਚ ਸਰਕਾਰ ਦਾ ਕੋਈ ਵੀ ਹਿੱਸਾ ਨਹੀਂ, ਜੋ ਕਿ ਇਹ ਕਿਲੋਮੀਟਰ ਮਹੀਨੇ ਦਾ ਚਾਰ ਤੋਂ ਪੰਜ ਲੱਖ ਰੁਪਇਆ ਕਮਾਉਂਦੀ ਹੈ। ਸਰਕਾਰ ਮੁਰਦਾਬਾਦ। ਲੁੱਟ ਕੇ ਖਾ ਗਈ, ਹਾਏ ਹਾਏ। ਮਾਰ ਕੇ ਖਾ ਗਈ, ਹਾਏ ਹਾਏ। ਕੁਝ ਨਹੀਂ ਦਿੰਦੀ, ਹਾਏ ਹਾਏ।
ਟੀਸੀ ਦੇ ਵਿੱਚ ਕਿਲੋਮੀਟਰ ਸਕੀਮ ਪਾਈਆਂ ਜਾਣ ਵਾਲੀਆਂ ਬੱਸਾਂ ਦਾ ਵਿਰੋਧ ਕਰ ਰਹੇ ਹਾਂ ਔਰ ਵਾਰ-ਵਾਰ ਪੀਆਰਟੀਸੀ ਦੀ ਮੈਨੇਜਮੈਂਟ ਕਿਲੋਮੀਟਰ ਬੱਸਾਂ ਦੇ ਟੈਂਡਰ ਲੈ ਕੇ ਆ ਰਹੀ ਆ। ਸੋ ਅਸੀਂ ਇਸ ਦੇ ਵਿਰੋਧ ਦੇ ਵਿੱਚ ਸੰਘਰਸ਼ ਦੇ ਰਾਹ ਸਾਨੂੰ ਚੁਣਨੇ ਪੈਂਦੇ ਆ ਔਰ ਲੰਮਾ ਸਮਾਂ ਹੀ ਹੋ ਗਿਆ ਜੋ ਮਹੀਨਾਵਾਰ ਸਾਡੀ ਆਉਣ ਵਾਲੀ ਤਨਖਾਹ, ਜੋ ਸਾਡਾ ਕਿਰਤੀ ਕਾਮਾ ਕੰਮ ਕਰਦਾ ਏ, ਇੱਕ ਮਹੀਨਾ ਆਪਣੇ ਤਨ ਮਨ ਲਾ ਕੇ, ਔਰ ਉਸ ਨੂੰ ਤਨਖਾਹ ਦੇ ਲਈ ਵੀ ਧਰਨਿਆਂ ਦੇ ਰੂਪ ਦੇ ਵਿੱਚ ਉਤਰਨਾ ਪੈਂਦਾ ਏ। ਨਾ ਤਾਂ ਅੱਜ ਸਤਾਰਾਂ ਤਰੀਕ ਹੋ ਚੁੱਕੀ ਆ, ਤਨਖਾਹ ਪਾਈ ਆ ਔਰ ਉੱਪਰੋਂ ਟੈਂਡਰ ਵੀ ਖੋਲ ਦਿੱਤੇ ਗਏ ਆ ਕਿਲੋਮੀਟਰ ਸਕੀਮ ਬੱਸਾਂ ਤੇ ਕਿ ਆਓ ਯਾਰ, ਆਪਾਂ ਟੇਬਲ ਤੇ ਬੈਠ ਕੇ ਗੱਲਬਾਤ ਕਰੀਏ। ਤੇ ਉਹਨਾਂ ਟੇਬਲਾਂ ਤੇ ਬੈਠ ਕੇ ਹੀ ਸਾਡੀ ਜਥੇਬੰਦੀ ਦੇ ਆਗੂ ਸਾਹਿਬਾਨ, ਸੈਂਟਰ ਬਾਡੀ ਦੇ ਆਗੂ ਸਾਹਿਬਾਨ ਤਰਵੰਜਾ ਮੀਟਿੰਗਾਂ ਕਰ ਚੁੱਕੇ ਆ ਔਰ ਤਰਵੰਜਾ ਮੀਟਿੰਗਾਂ ਦੇ ਵਿੱਚ ਆਹੀ ਕੁਛ ਆਉਂਦਾ, ਲਾਰੇ ਤੋਂ ਸਿਵਾ ਅੱਜ ਤੱਕ ਸਾਡਾ ਕੋਈ ਵੀ ਕਿਸੇ ਹੱਲ ਨਹੀਂ ਨਿਕਲਿਆ। ਔਰ ਜਿਹੜੀ ਸਾਡੀ ਤਨਖਾਹ ਪਹਿਲਾਂ ਵਾਲੀਆਂ ਸਰਕਾਰਾਂ ਉਹ ਸਮੇਂ ਸਿਰ ਪਾ ਦਿੰਦੀਆਂ ਸੀ, ਪਰ ਹੁਣ ਅਸੀਂ ਸਰਕਾਰਾਂ ਇਸ ਸਰਕਾਰ ਦੇ ਆਉਣ ਦੇ ਟੈ- ਕਾਰਜਕਾਲ ਦੇ ਵਿੱਚ ਅਸੀਂ ਸਰਕਾਰਾਂ ਅ, ਤਨਖਾਹ ਤੋਂ ਵੀ ਆਪਣੀ ਤੋਂ ਵਾਂਝੇ ਰਹਿ ਗਏ ਹਾਂ ਔਰ ਤਨਖਾਹ ਲੈਣ ਵਾਸਤੇ ਵੀ ਸਾਨੂੰ ਮਜਬੂਰਨ ਧਰਨੇ ਦੇ ਰੂਪ ਅਪਣਾਉਣੇ ਪੈਂਦੇ।